ਅੱਛਾ, ਪੰਜਾਬ ਦੇ ਵਿੱਚ ਨਾ ਟੈਲੈਂਟ ਦੀ ਕਮੀ ਨਹੀਂ ਆ, ਤੇ ਆਹ ਵੀਰ ਦੀ ਵੀਡੀਓ ਦੇਖੋ, ਤੇ ਇਹ ਵੀਡੀਓ ਹਜੇ ਟ੍ਰੈਂਡਿੰਗ ਦੇ ਵਿੱਚ ਚੱਲ ਰਹੀ ਆ। ਬਹੁਤ ਸੋਹਣਾ ਬਾਈ ਨੇ ਗਾਇਆ, ਸੱਭਿਆਚਾਰਕ ਇੱਕ ਜਿਹੜਾ ਇਹਨੇ ਆਪਣੇ ਮੂੰਹੋਂ ਸੁਰੀਲੇ ਜਿਹੜੇ ਬੋਲ ਨੇ ਉਹ ਕੱਢੇ ਨੇ। ਤੇ ਤੁਸੀਂ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ, ਤੁਹਾਡਾ ਦਿਲ ਵੇਖਿਓ ਮਿੰਟੋ ਮਿੰਟ ਕਰਨਾ ਵੀ ਇਹ ਵੀਡੀਓ ਨੂੰ ਆਪਾਂ ਹੋਰ ਜ਼ਿਆਦਾ ਸੁਣੀਏ। ਮੇਰੇ ਨਾਲ ਵੀ ਐਵੇਂ ਹੀ ਹੋਇਆ, ਦੋ ਚਾਰ ਵਾਰ ਸੁਣੀ ਆ ਮੈਂ ਵੀਡੀਓ ਇਹ, ਤੇ ਤੁਸੀਂ ਵੀ ਵੀਡੀਓ ਚੈੱਕ ਕਰੋ, ਵੀਡੀਓ ਦੇਖੋ।
ਚੰਦ ਲਾਈਨਾਂ ਦਾ ਤੁਹਾਨੂੰ ਸਾਂਝੀਆਂ ਕਰ ਲੈਣਾ।
ਹਾਂਜੀ।
ਜੇ ਤੁਹਾਨੂੰ ਵਧੀਆ ਲੱਗਾ ਤਾਂ ਪਾ ਦਿਓ, ਨਹੀਂ ਤਾਂ ਦੇਖ ਲਿਓ।
ਨਹੀਂ ਨਹੀਂ, ਕੋਈ ਨਹੀਂ ਭਾਜੀ, ਪਾਵਾਂਗੇ।
ਆਏ ਹਾਏ,
ਗੁਰਸਿੱਖ ਸਾਰਾ ਪਰਿਵਾਰ ਆਖਦਾ, ਗੁਰਸਿੱਖ ਸਾਰਾ ਪਰਿਵਾਰ ਆਖਦਾ, ਗੁਰਸਿੱਖ ਸਾਰਾ ਪਰਿਵਾਰ ਆਖਦਾ, ਉਹ ਗੁਰਸਿੱਖ ਸਾਰਾ ਪਰਿਵਾਰ ਆਖਦਾ। ਹਾਂ, ਗੁਰਸਿੱਖ ਮੇਰਾ ਪਰਿਵਾਰ ਆਖਦਾ, ਧੀ ਦੇ ਨਾ ਸਿਰ ਉੱਤੇ ਚੁੰਨੀ ਠਹਿਰਦੀ।
ਓਏ ਹੋਏ।
ਇਸ ਵਿਸ਼ੇ ਤੇ ਕਹਿੰਦੇ ਚੁੱਪ ਭਲੀਏ, ਵਿੱਚ ਤੱਕਰ ਖਾ ਲਈਏ ਜੀ ਪੂੜੀ ਜ਼ਹਿਰ ਦੀ, ਕਰ ਖਾ ਲਈਏ ਜੀ ਪੂੜੀ ਜ਼ਹਿਰ ਦੀ।
ਓ ਹੋ ਹੋ, ਵਾਹ
ਹੂੰ।
ਹਾਂ, ਕੰਬਦੀ ਕਲਮ ਥਮ ਤਿੱਕ ਥਮ ਲਿਖਦੀ ਤੂੰ ਸੱਚ, ਕਈਆਂ ਦੇ ਚੁੱਭ ਜਾਣਾ ਇੱਥੇ ਨਿਰਾ ਕੱਚ, ਕਈਆਂ ਦੇ ਚੁੱਭ ਜਾਣਾ ਇੱਥੇ ਨਿਰਾ ਕੱਚ।
ਓਏ ਹੋਏ। ਓਏ ਹੋਏ ਹੋਏ।
ਵਾਹ ਯਾਰ,
ਆ ਮਾਰ ਲਿਆ ਸਾਨੂੰ ਮਾੜੀਆਂ ਸ਼ਿਆਤਾਂ, ਬਸ ਕਰੀਏ ਜੀ ਰੱਬ ਦਾ ਏ ਵਾਸਤਾ।
ਕਿਆ ਬਾਤ।
ਇਸ ਵਿਸ਼ੇ ਤੇ ਕਹਿੰਦੇ ਚੁੱਪ ਭਲੀ, ਚਿੱਤ ਕਰ ਖਾ ਲਈਏ ਜੀ ਪੂੜੀ ਜ਼ਹਿਰ ਦੀ।
ਓਏ ਹੋਏ।
ਹਾਂ, ਮਾਰ ਲਿਆ ਸਾਨੂੰ ਮਾੜੀਆਂ ਸ਼ਿਆਤਾਂ, ਬਸ ਕਰੀਏ ਜੀ ਰੱਬ ਦਾ ਏ ਵਾਸਤਾ। ਵੱਖੋ ਵੱਖੀ ਆਪਣੇ ਝੰਡੇ ਚੁੱਕੀ ਫਿਰਦੇ, ਪਤਾ ਨੀ ਕੀ ਪਾਜੀ ਬਣਨਾ ਏ ਪੰਜਾਬ ਦਾ।
ਕਿਆ ਬਾਤ,
ਹੂੰ।
ਉਹ ਸੱਚ ਬੋਲਿਆ ਤੇ ਬੜੇ ਦੰਗੇ ਹੋਣਗੇ,
ਓਏ ਹੋਏ।
ਕਿਆ ਬਾਤ,
ਧਰਮ ਦੇ ਨਾਂ ਤੇ ਬੜੇ ਪੰਗੇ ਹੋਣਗੇ। ਥੰਮ ਦੀ ਕਲਮ ਮੇਰੀ ਲਿਖਦੀ ਤੂੰ ਸੱਚ, ਕਈਆਂ ਦੇ ਚੁੱਭ ਜਾਣਾ ਕਿੱਥੇ ਨਿਰਾ ਕੱਚ,
ਬਹੁਤ ਸੋਹਣੀ।
ਓਏ ਹੋਏ।
ਕਈਆਂ ਦੇ ਚੁੱਭ ਜਾਣਾ ਨਿਰਾ ਕੱਚ।
ਇਹ ਬੰਦੇ ਨੇ ਨਾ ਦਿਲ ਬਹੁਤ ਲੁੱਟ ਲਿਆ, ਬੜੀ ਦੁਨੀਆ ਦਾ ਦਿਲ ਲੁੱਟ ਲਿਆ ਇਸ ਬੰਦੇ ਨੇ ਆਪਣੀ ਆਵਾਜ਼ ਦੇ ਨਾਲ।
ਆ
ਓਏ ਹੋਏ।
ਆ ਆ।
ਫਨਕਾਰ ਬਹੁਤ ਤਗੜੇ ਤੋਂ ਤਗੜੇ ਆਪਣੇ ਕਲਾਕਾਰ ਬਹੁਤ ਪੰਜਾਬ ਦੇ ਵਿੱਚ ਪਏ ਨੇ, ਤਗੜੇ ਤੋਂ ਤਗੜੇ। ਜਲਦੀ ਜਲਦੀ ਸ਼ੇਅਰ ਕਰ ਦਿਓ।
ਕਿਆ ਬਾਤ ਆ ਭਾਜੀ।
Thank you so much video watching ਕਰਨ ਦੇ ਲਈ। ਅਗਲੀ ਵੀਡੀਓ ਦੇ ਨਾਲ ਮਿਲਦੇ ਹਾਂ ਬਹੁਤ ਜਲਦੀ।